ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀ, ਉਸ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਵਾਕ ਦੀ ਪਰਿਭਾਸ਼ਾ, ਵਾਕ ਰਚਨਾ, ਵਾਕ ਦੇ ਹਿੱਸੇ, ਵਾਕ ਦੀਆਂ ਕਿੰਨੀ ਕਿਸਮਾਂ ਹਨ, ਉਹਦੇ ਬਾਰੇ ਦੱਸਿਆ ਸੀ। ਉਹਦੇ ਬਾਅਦ ਪਿੱਛੋਂ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਉਪਵਾਕ ਕੀ ਹੁੰਦਾ ਹੈ, ਉਹਨੇ ਕਿੰਨੀ ਕਿਸਮਾਂ ਹਨ, ਉਹਦੇ ਬਾਰੇ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਉਪਵਾਕ ਦੀ ਕਿਹੜੀ ਕਿਹੜੀ ਕਿਸਮਾਂ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਮੁੱਖ ਉਪਵਾਕ ਤੇ ਅਧੀਨ ਉਪਵਾਕ। ਵੇਖੋ ਜੀ, ਉਪਵਾਕ ਦੋ ਕਿਸਮ ਦੇ ਹੁੰਦੇ ਹਨ। ਪਹਿਲਾ ਕਿਹੜਾ ਸੀ? ਮੁੱਖ ਉਪਵਾਕ। ਜਿਹੜੇ ਉਪਵਾਕ ਸੁਤੰਤਰ ਹੁੰਦੇ ਹਨ, ਭਾਵ ਉਹ ਕਿਸੇ ਦੂਜੇ ਵਾਕ ਉੱਪਰ ਨਿਰਭਰ ਨਹੀਂ ਹੁੰਦੇ। ਕੀ ਬਈ? ਜਿਹੜੇ ਉਪਵਾਕ ਸੁਤੰਤਰ ਹੁੰਦੇ ਹਨ, ਭਾਵ ਉਹ ਕਿਸੇ ਦੂਜੇ ਹੋਰ ਉਪਵਾਕ ਉੱਪਰ ਨਿਰਭਰ ਨਹੀਂ ਹੁੰਦੇ ਹਨ। ਬਈ ਦੂਜੇ ਉੱਪਰ ਨਿਰਭਰ ਨਹੀਂ ਹੁੰਦੇ, ਨੋ ਡਿਪੈਂਡ ਅਦਰਸ, ਦੂਜੇ ਉਪਵਾਕ ਉੱਪਰ ਨਿਰਭਰ ਨਹੀਂ ਹੁੰਦੇ ਹਨ। ਉਹਨਾਂ ਨੂੰ ਮੁੱਖ ਉਪਵਾਕ ਕਿਹਾ ਜਾਂਦਾ ਸੀ। ਉਹਨਾਂ ਨੂੰ ਕੀ ਬਈ? ਮੁੱਖ ਉਪਵਾਕ ਕਿਹਾ ਜਾਂਦਾ ਸੀ। ਜਿਵੇਂ ਕਿ ਹਨੇਰੀ ਵਗਦੀ ਰਹੀ ਪਰ ਮੁੰਡੇ ਹਾਕੀ ਖੇਡਦੇ ਰਹੇ ਹਨ। ਬਈ ਹਨੇਰੀ ਵਗਦੀ ਰਹੀ ਤੇ ਮੁੰਡੇ ਹਾਕੀ ਖੇਡਦੇ ਰਹੇ, ਮੁੰਡੇ ਹਾਕੀ ਖੇਡਦੇ ਰਹੇ। ਉਹ ਮੁੰਡੇ ਸੁਤੰਤਰ ਉਪਵਾਕ ਸੀ ਤੇ ਉਹ ਹਨੇਰੀ ਤੇ ਨਿਰਭਰ ਨਹੀਂ ਹੁੰਦੇ। ਉਹ ਕੀ ਸੁਤੰਤਰ ਉਪਵਾਕ ਸੀ? ਮੁੱਖ ਉਪਵਾਕ ਸੀ। ਬਈ ਵੇਖਣ ਬਈ ਮੁੱਖ ਸੁਤੰਤਰ ਹੁੰਦੇ ਨੇ ਤੋ ਮੁੰਡੇ ਉਹ ਖੇਡਦੇ ਰਹੇ, ਆ ਕੀ ਸੁਤੰਤਰ ਉਪਵਾਕ ਹੈ। ਕਿਉਂਕਿ ਦੂਜੇ ਕਿਸੇ ਹੋਰ ਉਪਵਾਕ, ਦੂਜਾ ਉਪਵਾਕ ਕਿਹੜਾ ਸੀ? ਹਨੇਰੀ। ਉਹ ਹਨੇਰੀ ਉੱਪਰ ਨਿਰਭਰ ਨਹੀਂ ਹੁੰਦੇ ਮੁੰਡੇ, ਉਹ ਹਾਕੀ ਖੇਡਦੇ ਰਹੇ। ਆ ਕੀ ਹੈ? ਮੁੱਖ ਉਪਵਾਕ ਜੀ। ਦੂਜਾ ਕਿਹੜਾ ਸੀ? ਅਧੀਨ ਉਪਵਾਕ। ਜਿਹੜੇ ਉਪਵਾਕ ਕਿਸੇ ਹੋਰ ਉਪਵਾਕ ਉੱਪਰ ਨਿਰਭਰ ਹੁੰਦੇ ਹਨ, ਅਰਥਾਤ ਉਹ ਸੁਤੰਤਰ ਨਹੀਂ ਹੁੰਦੇ। ਕੀ ਬਈ ਅਧੀਨ ਉਪਵਾਕ ਕਿਹੜੇ ਹੁੰਦੇ? ਜਿਹੜੇ ਉਪਵਾਕ ਕਿਸੇ ਹੋਰ ਦੂਜੇ ਉਪਵਾਕ ਉੱਪਰ ਨਿਰਭਰ ਹੁੰਦੇ ਹਨ, ਉਹ ਸੁਤੰਤਰ ਨਹੀਂ ਹੁੰਦੇ, ਉਹਨਾਂ ਨੂੰ ਅਧੀਨ ਉਪਵਾਕ ਕਿਹਾ ਜਾਂਦਾ ਸੀ। ਉਹਨਾਂ ਨੂੰ ਕੀ? ਅਧੀਨ ਉਪਵਾਕ ਕਿਹਾ ਜਾਂਦਾ ਸੀ। ਵੇਖੋ ਜੀ, ਉਹਨਾਂ ਨੂੰ ਅਧੀਨ ਉਪਵਾਕ ਕਿਹਾ ਜਾਂਦਾ। ਜੇ ਮੀਂਹ ਨਾ ਪਿਆ ਤੇ ਮੈਂ ਸਕੂਲ ਜਾਵਾਂਗਾ। ਆ ਮੁੰਡਾ ਕਹਿੰਦਾ ਹੈ, ਜੇ ਮੀਂਹ ਨਾ ਪਿਆ ਤੇ ਮੈਂ ਸਕੂਲ ਜਾਵਾਂਗਾ। ਆ ਮੁੰਡਾ ਸੁਤੰਤਰ ਨਹੀਂ ਹੈ, ਉਹ ਕਿਹਦੇ ਉੱਪਰ ਨਿਰਭਰ ਹੈ? ਉਹ ਮੀਂਹ ਉੱਪਰ ਨਿਰਭਰ ਹੈ। ਬਈ ਜੇ ਮੀਂਹ ਨਾ ਪਿਆ, ਜੇ ਮੀਂਹ ਪੈ ਗਿਆ ਤਾਂ ਸਕੂਲ ਨਹੀਂ ਜਾਏਗਾ, ਤਾਂ ਮੀਂਹ ਪੈ ਗਿਆ, ਨਹੀਂ ਪਿਆ ਤਾਂ ਮੈਂ ਸਕੂਲ ਨਹੀਂ ਜਾਵਾਂਗਾ। ਆ ਕੀ ਹੈ? ਅਧੀਨ ਉਪਵਾਕ ਹੈ। ਔਰ ਦੂਜੇ ਮੁੰਡਾ ਕਿਤੇ ਮੀਂਹ ਤੇ ਨਿਰਭਰ ਹੈ। ਅੱਗੇ ਵੇਖੋ ਜੀ, ਅੱਗੇ ਕਿਹੜਾ ਸੀ? ਜੇ ਪਿਤਾ ਜੀ ਨੇ ਆਗਿਆ ਦਿੱਤੀ ਤਾਂ ਨਵਦੀਪ ਸ਼ਿਮਲੇ ਘੁੰਮਣ ਜਾਵੇਗਾ। ਕੀ? ਜੇ ਪਿਤਾ ਜੀ ਨੇ ਆਗਿਆ ਦਿੱਤੀ ਤਾਂ ਨਵਦੀਪ ਕਿੱਥੇ? ਸ਼ਿਮਲੇ ਘੁੰਮਣ ਜਾਵੇਗਾ। ਨਵਦੀਪ ਸੁਤੰਤਰ ਉਪਵਾਕ ਨਾ ਹੋ ਕੇ ਕੀ? ਅਧੀਨ ਉਪਵਾਕ ਹੈ, ਉਹ ਪਿਤਾ ਜੀ ਤੇ ਨਿਰਭਰ ਹੈ ਹਨ। ਤੂੰ ਵੀ ਦੱਸਿਆ ਸੀ ਵੀ ਆ ਪਹਿਲੇ ਵਾਲਾ ਕਿਹੜਾ ਸੀ? ਪਹਿਲੇ ਵਾਲਾ ਵਾਕ ਕਿਹੜਾ ਸੀ? ਮੁੱਖ ਉਪਵਾਕ ਤੇ ਦੂਜਾ ਅਧੀਨ ਉਪਵਾਕ। ਆ ਕੀ ਹੁੰਦੇ, ਇਹਨਾਂ ਦੇ ਵੱਖਰੇ ਵੱਖਰੇ ਢੰਗ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ। ਉਹਦੇ ਬਾਅਦ ਕੀ ਹੈ ਬਈ?
ਵਾਕ ਰਚਨਾ ਦੇ ਨਿਯਮ। ਵਾਕ ਰਚਨਾ ਦੇ ਕਿੰਨੇ ਨਿਯਮ ਹੁੰਦੇ ਹਨ? Punjabi ਭਾਸ਼ਾ ਵਿੱਚ ਸ਼ੁੱਧ ਵਾਕ ਰਚਨਾ ਦੇ ਹੇਠਾਂ ਤਿੰਨ ਨਿਯਮ ਹਨ। ਕਿਹੜੀ? Punjabi ਭਾਸ਼ਾ ਵਿੱਚ ਵਾਕ ਰਚਨਾ, Punjabi ਭਾਸ਼ਾ ਵਿੱਚ ਸ਼ੁੱਧ ਵਾਕ ਰਚਨਾ ਹੇਠਾਂ ਤਿੰਨ ਨਿਯਮ ਹੁੰਦੇ ਹਨ। ਕਿ ਵੀ ਤਿੰਨ ਨਿਯਮ, ਸ਼ੁੱਧ ਵਾਕ ਦੇ ਹੇਠਾਂ ਤਿੰਨ ਨਿਯਮ ਹਨ। ਕਿ ਵੀ ਮੇਲ ਸੰਬੰਧੀ ਨਿਯਮ, ਤਰਤੀਬ ਸੰਬੰਧੀ ਨਿਯਮ, ਅਧਿਕਾਰ ਸੰਬੰਧੀ। ਕੀ ਪਹਿਲਾਂ ਕਿਹੜਾ ਸੀ? ਮੇਲ ਸੰਬੰਧੀ ਨਿਯਮ, ਦੂਜਾ ਤਰਤੀਬ ਸੰਬੰਧੀ ਨਿਯਮ ਤੇ ਤੀਜਾ ਅਧਿਕਾਰ ਸੰਬੰਧੀ ਨਿਯਮ। ਇਹਨਾਂ ਦੇ ਬਾਰੇ ਵਿਸਤਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।